ਅੱਜ ਐਤਵਾਰ ਹੈ, ਸਾਲ 2024 ਦੇ 6ਵੇਂ ਮਹੀਨੇ ਦਾ ਅਖੀਰਲਾ ਦਿਨ, ਯਾਨੀ 30 ਜੂਨ। ਭਾਰਤ ਅਤੇ ਪੂਰੇ ਸੰਸਾਰ ਦੇ ਇਤਿਹਾਸ ਵਿੱਚ ਅੱਜ ਦੇ ਦਿਨ ਦਾ ਖਾਸ ਮਹੱਤਵ ਹੈ। ਅੱਜ ਦੇ ਦਿਨ ਤੇ ਹੋਈਆਂ ਖਾਸ ਘਟਨਾਵਾਂ ਤੇ ਝਾਤ ਪਾਉਂਦੇ ਹਾਂ Live Punjabi TV ਦੀ ਨਜ਼ਰ ਤੋਂ। ਅੱਜ ਦੇ ਦਿਨ ਯਾਨੀ 30 ਜੂਨ 1886 ਨੂੰ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਵੱਲੋਂ ਇੱਕ ਕਾਲਜ ਸਥਾਪਿਤ ਕੀਤਾ ਗਿਆ। ਇਹ ਕਾਲਜ ਔਰਤਾਂ ਲਈ ਖੋਲ੍ਹਿਆ ਗਿਆ ਸੀ। ਇਹ ਕਾਲਜ ਰਾਇਲ ਹੋਲੋਵੇ ਕਾਲਜ ਦੇ ਨਾਂ ਨਾਲ ਮਸ਼ਹੂਰ ਹੋਇਆ। 30 ਜੂਨ 1911 ਵਿੱਚ ਭਾਰਤੀ ਸਾਹਿਤਕਾਰ ਨਾਗਾ ਅਰਜੁਨ ਦਾ ਜਨਮ ਹੋਇਆ। ਨਾਗਾ ਅਰਜੁਨ ਨੇ ਅਨੇਕ ਭਾਸ਼ਾਵਾਂ ਵਿੱਚ ਰਚਨਾਵਾਂ ਰਚੀਆਂ ਹਨ। 30 ਜੂਨ 1914 ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਪਹਿਲੀ ਵਾਰ ਅਰੈਸਟ ਕੀਤਾ ਗਿਆ ਸੀ। ਇਸ ਸਮੇਂ ਮਹਾਤਮਾ ਗਾਂਧੀ ਭਾਰਤ ਦੇ ਸੁਤੰਤਰਤਾ ਅੰਦੋਲਨ ਵਿੱਚ ਪ੍ਰਮੁੱਖ ਨੇਤਾ ਸਨ। ਜਦੋਂ ਮਹਾਤਮਾ ਗਾਂਧੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵਕਤ ਉਹ ਦੱਖਣੀ ਅਫਰੀਕਾ ਵਿੱਚ ਭਾਰਤੀਆਂ ਦੇ ਅਧਿਕਾਰਾਂ ਲਈ ਅੰਦੋਲਨ ਕਰ ਰਹੇ ਸਨ। 1917 ਨੂੰ ਅੱਜ ਦੇ ਦਿਨ ਹੀ ਦਾਦਾ ਭਾਈ ਨੌਰੋਜੀ ਦੀ ਮੌਤ ਹੋਈ। ਦਾਦਾ ਭਾਈ ਨੌਰੋਜੀ ਇੱਕ ਮਹਾਨ ਭਾਰਤੀ ਦੇਸ਼ ਭਗਤ, ਸਿਆਸਤਦਾਨ, ਉਦਯੋਗਪਤੀ ਤੇ ਬੁੱਧੀਜੀਵੀ ਸਨ। ਦਾਦਾ ਭਾਈ ਨੌਰੋਜੀ ਬ੍ਰਿਟਿਸ਼ ਸੰਸਦ ਦੇ ਮੈਂਬਰ ਬਣਨ ਵਾਲੇ ਪਹਿਲੇ ਏਸ਼ੀਆਈ ਸਨ। 1928 ਨੂੰ ਹਿੰਦੀ ਫਿਲਮਾਂ ਦੇ ਪ੍ਰਸਿੱਧ ਸੰਗੀਤਕਾਰ ਕਲਿਆਣ ਜੀ ਦਾ ਜਨਮ ਵੀ ਅੱਜ ਦੇ ਦਿਨ ਹੀ ਹੋਇਆ। ਕਲਿਆਣ ਜੀ ਤੇ ਆਨੰਦ ਜੀ ਦੀ ਜੋੜੀ ਸੰਗੀਤ ਜਗਤ ਵਿੱਚ ਮੰਨੀ ਪਰਮੰਨੀ ਜੋੜੀ ਹੈ। ਕਲਿਆਣ ਜੀ ਨੂੰ ਕੋਰਾ ਕਾਗਜ਼ ਫਿਲਮ ਲਈ ਸਰਵਸ਼੍ਰੇਸ਼ਠ ਸੰਗੀਤ ਨਿਰਦੇਸ਼ਕ ਫਿਲਮਫੇਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। 1938 ਵਿੱਚ ਜਦੋਂ ਬੱਚਿਆਂ ਦਾ ਪਸੰਦੀਦਾ ਕਾਰਟੂਨ ਸੁਪਰਮੈਨ ਪਹਿਲੀ ਵਾਰ ਕਾਮਿਕਸ ਰੂਪ ਵਿੱਚ ਨਜ਼ਰ ਆਇਆ, ਉਸ ਦਿਨ ਵੀ 30 ਜੂਨ ਹੀ ਸੀ। 30 ਜੂਨ 1965 ਵਿੱਚ ਭਾਰਤ ਅਤੇ ਪਾਕਿਸਤਾਨ ਵਿਚਾਲੇ ਇੱਕ ਐਗਰੀਮੈਂਟ ਹੁੰਦਾ ਹੈ। ਇਹ ਐਗਰੀਮੈਂਟ ਕੱਛ ਦੇ ਯੁੱਧ ਨੂੰ ਰੋਕਣ ਲਈ ਕੀਤਾ ਗਿਆ ਸੀ।
ਇਸ ਐਗਰੀਮੈਂਟ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਅਤੇ ਪਾਕਿਸਤਾਨ ਦੇ ਰਾਸ਼ਟਰਪਤੀ ਅਯੂਬ ਖਾਨ ਨੇ ਦਸਤਖਤ ਕੀਤੇ ਸਨ। ਅੱਜ ਦੇ ਦਿਨ ਯਾਨੀ 30 ਜੂਨ 1997 ਨੂੰ ਅਭਿਨੇਤਰੀ ਆਵਿਕਾ ਗੌਰ ਦਾ ਜਨਮ ਹੋਇਆ। ਆਵਿਕਾ ਗੌਰ ਵੱਲੋਂ ਸੀਰੀਅਲ ਬਾਲਿਕਾ ਵਧੂ ਵਿੱਚ ਨਿਭਾਇਆ ਗਿਆ ਕਿਰਦਾਰ ਦਰਸ਼ਕਾਂ ਵੱਲੋਂ ਬਾਖੂਬੀ ਪਸੰਦ ਕੀਤਾ ਗਿਆ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਸ਼ੁਭ ਹੋਵੇ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.